ਕੌਣ ਹੈ ਕੋਈ ਤਾਂ ਹਰੂ ਗਈ ਕੋਈ ਹੋ ਤੁਸੀਂ ਕਿਵੇਂ ਆ ਗਏ ਤੁਸੀਂ ਤਾਂ ਸ਼ੁੱਕਰਵਾਰ ਕਹਿ ਕੇ ਗਏ ਸੀ ਮੈਨੂੰ ਕਿਹਾ ਸੀ ਕਿ ਸ਼ੁੱਕਰਵਾਰ ਆਣਾ ਟੱਪਣ ਤਾਂ ਲੱਗੇ ਸੀਗੇ ਕਦੋਂ ਤੇ ਬੁੱਧਵਾਰ ਆਜੂਗੀ ਕਦੋਂ ਟੱਪਣ ਲੱਗੇ ਸੀ ਹੈ ਹੈ ਮੈਂ ਸਾਰੇ ਕਹਿ ਛੱਡਿਆ ਕਿ ਵੀ ਉਹ ਸ਼ੁੱਕਰਵਾਰ ਨੂੰ ਆਉਣਗੇ ਹਫਤਾ ਹੈ ਕੱਲ ਮਨਪ੍ਰੀਤ ਦਾ ਫੋਨ ਆਇਆ ਕਹਿੰਦੇ ਮਮਕ ਮਮਾ ਮਾਖਾ ਪੇਕੇ ਗਏ ਹੋਇਆ ਕਦੋਂ ਆਉਣਗੇ ਮੈਂ ਕਿਹਾ ਸ਼ੁੱਕਰਵਾਰ ਨੂੰ ਕਹਿੰਦੇ ਐਤ ਕਿ ਮੈਂ ਹਫਤਾ ਲਾ ਕੇ ਆਉਣਾ ਜਿੱਦਾਂ ਤੁੱਚ ਫੁੱਟ ਚ ਪੁੱਲ ਗਏ ਜਿਨਾ ਮੈਂ ਕਿਹਾ ਸੀ ਮੈਂ ਹੱਥ ਲਾ ਕਿਉਂ ਤੇ ਕਿਵੇਂ ਟੱਪਣ ਲੱਗ ਗਈ ਸੀ ਫਿਰ ਮੈਂ ਕਿਹਾ ਚੰਗਾ ਬੁੱਧਵਾਰ ਆਜੂ ਜੇ ਇੰਨਾ ਪਤਾ ਹੁੰਦਾ ਮੈਂ ਪਾਕਾ ਹੀ ਆ ਜਾਂਦੀ ਸਾਰੇ ਆ ਕੇ ਮੈਂ ਤਾਂ ਆਪ ਦਾ ਉਸ ਦਾ ਨਾ ਕੰਮ ਤਾਂ ਨੱਕਰੀ ਜਾਂਦਾ ਸੀ ਇੱਥੇ ਵੀ ਸ਼ੁੱਕਰਵਾਰ ਨੂੰ ਆਉਣਗੇ ਸਬਜ਼ੀਆਂ ਪਈਆਂ ਸੀ ਚਾਰ ਬਣਾਈਆਂ ਹੈ ਬਾਕੀ ਤਾਂ ਮੈਂ ਖਾ ਲੀਆਂ ਉਹ ਵੀ ਮੈਂ ਅਟੈਂਡ ਕਰਿਆ ਹੂੰਗੀ ਕਰਿਆ ਹੂੰਦੇ ਮੈਂ ਤਾਂ ਆਪ ਦਾ ਸ਼ੁਕਰ ਦੋ ਦਿਨਾਂ ਦੀ ਸਬਜ਼ੀ ਪਈ ਸੀ ਉਹ ਵੀ ਮੈਂ ਹਾਂ ਆਪ ਦੀ ਮਰਜ਼ੀ ਕਰ ਦੇ ਨਾ ਮੈਂ ਮਨਪ੍ਰੀਤ ਨੂੰ ਕਿਹਾ ਮੈਂ ਵੀ ਹੋਸਰਬੀ ਸਰਪ੍ਰਾਈਜ਼ ਦੇਣਾ ਵੇ ਉਹੀ ਗੱਲ ਹੋ ਗਈ। ਲੈ ਤੁਹਾਡੇ ਵੀ ਚਲੋ ਕੋਈ ਨਹੀਂ ਚਲੋ ਠੀਕ ਹੈ ਹੁਣ ਤਾਂ ਆ ਗਏ। ਅਬੇ ਪੀਣੀ ਚਾਹ ਚਾਹ ਪੀਣੀ ਤਾਂ ਹੈ। ਹੂੰ ਪਰ ਚੱਜ ਦੀ। ਚੱਜ ਦੀ ਬਣਾਇਆ ਮੈਂ ਜਬਕਲ ਪਾਣੀ ਜਣਾ ਬਣਾ ਦੇ। ਉਹ ਚੱਜ ਦੀ ਕਿਵੇਂ ਹੁੰਦੀ ਹੈ? ਹਾਂ। ਵਧੀਆ ਪੱਤੀ ਵਧੀਆ ਹੋਵੇ। ਮਿੱਠਾ ਠੋਕ ਕੇ ਪੱਤੀ ਠੋਕ ਕੇ ਤੇ ਦੁੱਧ ਨਹੀਂ ਮੈਂ ਪੱਤੀ ਵੀ ਚੱਕ ਲਿਆਉਣਾ ਮਿੱਠਾ ਵੀ ਚੱਕ ਲਿਆਉਣਾ ਤੇ ਡੱਬਾ ਵੀ ਚੱਕ ਲਿਆਉਣਾ ਉਹਦੇ ਚ ਪਾ ਲਿਓ ਆਪਦੇ ਹਿਸਾਬ ਨਾਲ ਤੇ ਬਣਾ ਮੈਂ ਦੇਵਾਂਗਾ ਨਾ ਨਾ ਚਲੋ ਚਲੋ ਬਣਾਓ ਬਣਾਓ ਵਧੀਆ ਬਣਾਇਓ ਦੁੱਧ ਚ ਪੱਤੀ ਬਣਾ ਕੇ ਦਿਓ ਦੁੱਧ ਚ ਪੱਤੀ ਹਾਂ ਦੁੱਧ ਤਾਂ ਥੋੜਾ ਹੀ ਹੈ ਚਲ ਜਾਂ ਜਿੰਨਾ ਆਏਗਾ ਬਸ ਮੈਨੂੰ ਬਣਾ ਦਿਓ ਚਲ ਮੈਂ ਲਿਆਉਣਾ ਹਾਂ ਬਣ ਗਈ ਹਲੇ ਤਾਂ ਗੋੜਸ ਪਾ ਕੇ ਤੇ ਗੁੱਤ ਪਾ ਕੇ ਆ ਪਾਠ ਵੀ ਨਾ ਜਾਵੇ ਪਹਿਲਾਂ ਹੀ ਗੋੜ ਹੁਣੇ ਤਾਂ ਆਹ ਗੁੱਤ ਪਹਿਲਾਂ ਹੀ ਪਾਤਾ ਪਾਠ ਵੀ ਨਾ ਜਾਵੇ ਹਾਂ ਬਣ ਗਈ ਹਾਂ ਲੈ ਕੱਚੀ ਨਹੀਂ ਦੇ ਕੱਪ ਚ ਹੋਰ ਕਿਹੜਾ ਚ ਸਟੀਲ ਦੇ ਤੇ ਮੇਰਾ ਮੂੰਹ ਮਚਣ ਲੱਗ ਜਾਂਦਾ ਕੰਨੀ ਦੇ ਵਿੱਚ ਵੀ ਹੋ ਜਾਂਦੀ ਹੈ ਲੈ ਬਿਸਕਟ ਵੀ ਲਿਆ ਹੁਣ ਤੁਸੀਂ ਲੈ ਨਹੀਂ ਬਿਸਕਟ ਨਾ ਤੁਸੀਂ ਲੈ ਕੇ ਆਓ ਤੁਸੀਂ ਲੈ ਕੇ ਆਓ ਆ ਲੋ ਦੇਖੋ ਕਿੰਨਾ ਲੱਗਦੀ ਹੈ ਇਹ ਸੁਆਦ ਹੈ ਮੈਂ ਤਾਂ ਹੁਣ ਹੱਥਾ ਹੀ ਲਾ ਕੇ ਆਇਆ ਤੈਨੂੰ ਪੈ ਤੁਹਾਡਾ ਬਹਾ ਚਾਹ ਬਣੀ ਸਵਾਦ ਬਣਾਉਣ ਲੱਗ ਪਈ ਗੱਲ ਤੇ ਜੰਮ ਕੇ ਬਣ ਜਾਂ ਮੈਂ ਮਾ ਮਾ ਦਾ ਗੰਭ ਖਰਾਬ ਹੀ ਕਰ ਲਿਆ ਇਹ ਜੇ ਤੁਸੀਂ ਕਿਹਾ ਡਮਕਲ ਪਾੜੀ ਬਣਾ ਕੇ ਦੇ ਦਿੰਦੇ ਉਹ ਮੈਂ ਬਣਾ ਕੇ ਦੇਣੀ ਸੀ ਯਾਨੀ ਸਵਾਦ ਬਸ ਐਹ ਜਿਵੇਂ ਚਾਹੀਦੀ ਹੁੰਦੀ ਆ ਤੁਹਾਡੇ ਪਿੱਛੇ ਐ ਜਿਹੀ ਹੀ ਬਣਦੀ ਸੀ ਚੰਗੀ ਸਭ ਠੀਕ ਹੈ